ਇੱਧਰ ਆ, ਮੇਰੀ ਗੱਲ ਸੁਣ, ਇੱਥੇ ਬਹਿ।
ਕੀ ਗੱਲ ਵਾ, ਬੜੇ ਖਪੇ ਆਏ ਜੇ?
ਮੇਰੀ ਗੱਲ ਸੁਣ, ਮਾਤਾ ਨੂੰ ਰੋਟੀ ਕਿਤਨਾ ਫੜਾਈ ਤੂੰ ਅੱਜ, ਹੈਂ?
ਨਾ ਕਿੱਦਾਂ ਰੋਟੀ ਫੜਾਈ ਦੀ ਐ? ਜਿੱਦਾਂ ਰੋਜ਼ ਫੜਾਈ ਦੀ, ਓਦਾਂ ਫੜਾਈ
ਤੇਰਾ ਦਿਮਾਗ ਕੰਮ ਕਰਦਾ? ਮੈਨੂੰ ਸਭ ਦੱਸਤਾ ਸੱਸ ਨੇ।
ਇੱਕ ਤੇ ਸਾਇਰਸ ਬੜਾ ਤਗੜਾ ਚਮਚਾ ਵਾ, ਕਦੀ ਦਾਦੀ ਦੇ ਮੂੰਹ ਚੁੱਕ ਚੁੱਕ ਬੁਰਕੀਆਂ ਪਾਉਂਦਾ ਵਾ, ਕਦੀ ਤੁਹਾਡੇ ਨਾਲ ਜਾ ਕੇ ਚੁਗਲੀਆਂ ਕਰਦਾ ਵਾ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਮੇਰੀ ਗੱਲ ਸੁਣ ਲੈ, ਮੇਰੀ ਮਾਂ ਵਾ ਮਾਂ, ਜੇ ਮੁੜ ਕੇ ਇਸ ਤਰ੍ਹਾਂ ਕਿਤੇ ਕੀਤਾ ਨਾ ਤੇ ਮੇਰੇ ਤੋਂ ਬੁਰਾ ਕੋਈ ਨਾ। ਤੈਨੂੰ ਮੈਂ ਦੱਸਾਂ, ਚਾਰ ਰਿਸ਼ਤੇਦਾਰ ਕੱਢ ਕੇ ਨਾ ਤੇ ਘਰੋਂ ਤੇਰੀ ਛੁੱਟੀ ਕਰ ਦੂੰ, ਤੈਨੂੰ ਮੈਂ ਦੱਸਾਂ ਗੱਲ, ਬਹੁਤੀ ਜ਼ਬਾਨ ਚਲਾਈ ਤੇ।
ਨਾ ਕਿਉਂ ਮੇਰੀ ਛੁੱਟੀ ਕਰ ਦੋਗੇ? ਐਡੀ ਸੌਖੀ ਨਹੀਂ ਮੈਂ ਜਾਣ ਲੱਗੀ। ਵਿਆਹ ਕੇ ਆਈ ਐ ਇਸ ਘਰ ਵਿੱਚ, ਨਿਕਲ ਕੇ ਨਹੀਂ ਆਈ।
ਵਿਆਹ ਕੇ ਆਈ ਆ ਨਾ ਤੇ ਕਹਿ ਕਾਇਦੇ ਕਾਨੂੰਨ ਦੇ ਵਿੱਚ ਰਹਿ, ਠੀਕ ਆ? ਐਡੀਆਂ ਛੋਟਾਂ ਨਾ ਦੇ ਆਪਣੇ ਆਪ ਨੂੰ।
ਏਦਾਂ ਹੀ ਛੋਟਾਂ ਦਊਂਗੀ ਮੈਂ। ਜਿਹੜੇ ਬੰਦੇ ਨੇ ਘਰ ਦਾ ਸਾਰਾ ਕੰਮ ਕਰਨਾ ਵਾ ਨਾ, ਉਹ ਏਦਾਂ ਹੀ ਕਰਦਾ ਵਾ, ਠੀਕ ਆ ਨਾ? ਮੈਂ ਠੇਕਾ ਨਹੀਂ ਗਾ ਲਿਆ। ਜੇ ਮੈਂ ਪਕਾ ਕੇ ਰੱਖ ਦੇਣੀ, ਫੜ ਕੇ ਆਪਣੀ ਮਾਂ ਦੇ ਮੂੰਹ 'ਚ ਪਾ ਦਿਆ ਕਰੋ।
ਨਹੀਂ।
ਮੇਰੇ ਕੋਲ ਨਹੀਂ ਪੈਂਦੀਆਂ।
ਠੇਕੇ ਵਾਲੀ ਗੱਲ ਕਾਹਦੀ ਆ? ਤੂੰ ਨਹਿਰ 'ਚ ਮੱਛੀਆਂ ਦਾ ਠੇਕਾ ਲਿਆ ਵਾ, ਹੈਂ? ਤੇਰਾ ਘਰ ਵਾ, ਹੈਂ?
ਮੇਰਾ ਘਰ ਵਾ ਨਾ, ਤੇ ਮੈਂ ਆਪਣੇ ਘਰ ਦੇ ਕੰਮ ਸਾਰੇ ਕਰਨ ਡਈ ਆ, ਪਰ ਆ ਤੁਹਾਡੀ ਬੁੱਢੀ ਨੀ ਮੇਰੇ ਕੋਲ ਸੰਭੀ ਜਾਂਦੀ ਹੁਣ।
ਚੁੱਪ ਕਰ ਜਾ, ਤੈਨੂੰ ਮੈਂ ਦੱਸਾਂ ਗੱਲ। ਜੇ ਰੋਟੀ ਫੜਾਉਣੀ ਤੇ ਇਤਨਾ ਫੜਾਇਆ ਕਰ, ਨਹੀਂ ਤੇ ਮੈਨੂੰ ਕਹਿ ਦਿਆ ਕਰ ਜਾਂ ਕਿਸੇ ਨਿਆਣੇ ਨੂੰ ਕਹਿ ਦਿਆ ਕਰ, ਠੀਕ ਆ? ਤੇਰਾ ਕੰਮ ਆ ਰੋਟੀਆਂ ਪਕਾਉਣੀ, ਬਹੁਤੀਆਂ ਚਾਲ ਚਲਦੀਆਂ ਨਾ ਮਾਰਿਆ ਕਰ।
ਆਪਣੀ ਭੈਣ ਨੂੰ ਕਰ ਦੋ ਫੋਨ, ਉਹਨੂੰ ਕਹਿ ਦੋ ਵੀ ਚੁੱਕ ਕੇ ਆਪਣੀ ਮਾਂ ਨੂੰ ਤੇ ਲੈ ਜੇ ਆਪਣੇ ਘਰ। ਮੈਂ ਠੇਕਾ ਨਹੀਂ ਗਾ ਲਿਆ, ਉਹਦੀ ਵੀ ਮਾਂ ਵਾ।
ਨਹੀਂ, ਜੇ ਤੂੰ ਨਹੀਂ ਠੇਕਾ ਲਿਆ ਤਾਂ ਉਹਨੇ ਲਿਆ ਵਾ। ਉਹ ਵਿਆਹ ਕੇ ਆਪਣੇ ਘਰ ਚਲ ਗਈ ਆ, ਉਹ ਆਪਣੇ ਸੱਸ ਸਹੁਰੇ ਸਾਂਭੇਗਾ, ਇਹਨੂੰ ਸਾਂਭੇ?
ਕਿਹੜਾ ਸੱਸ ਸਹੁਰਾ? ਉਹਦਾ ਤਾਂ ਸੱਸ ਸਹੁਰਾ ਬੜੇ ਚਿਰ ਦਾ ਤੁਰ ਗਿਆ ਵਾ, ਹੈਂ? ਆਪਣੇ ਘਰ ਮਾਂ ਐਸ਼ਾਂ ਕਰਦੀ ਫਿਰਨ ਡਈ ਆ, ਤੇ ਜਦੋਂ ਮਾਂ ਕੋ ਬੋਬੇ ਲੈਣੇ ਸੀ, ਉਦੋਂ ਤੀਜੇ ਦਿਨ ਆਈ ਨਹੀਂ ਦੀ ਮੂੰਹ ਚੁੱਕ ਕੇ।
ਤੀਜੇ ਦਿਨ ਉਹ ਤੇਰੀਆਂ ਤੇ ਨਹੀਂ ਵਾਰੀਆਂ ਲਾਹ ਕੇ ਉਹਨੇ ਦੇਤੀਆਂ ਮਾਤਾ ਨੇ?
ਤੇ ਹੁਣ ਨੀ ਚੇਤਾ ਆਉਂਦਾ ਮਾਂ ਦਾ ਨੂੰ?
ਘਰੋਂ ਦਿੱਤਾ ਨਾ, ਮੈਂ ਕਮਾਉਂਦਾ ਵਾਂ ਪੋਤਾ ਦਾ।
ਕਮਾਉਂਦੇ ਜੇ ਪੁੱਤ ਉਹਦਾ ਕਮਾਉਂਦੇ ਜੇ ਨਾ, ਉਹਦੇ ਪੁੱਤ ਜੇ ਤੇ ਮੇਰੇ ਕੁਛ ਨਹੀਂ ਲੱਗਦੇ।
ਇਹ ਕੋਈ
24 ਘੰਟੇ ਵੱਢੂ ਖਾਣ ਨੂੰ ਪੈਂਦੇ ਆ।
ਮੇਰੀ ਗੱਲ ਸੁਣ ਲੈ, ਤੈਨੂੰ ਮੈਂ ਜਿਹੜੀ ਗੱਲ ਕਹਿਣ ਡਿਆ ਤੇ ਗੱਲ ਦਾ ਅਮਲ ਕਰ ਲਾ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ, ਤੈਨੂੰ ਮੈਂ ਦੱਸਾਂ ਗੱਲ। ਕਰਦੀ ਕੀ ਫਿਰਦੀ ਐ ਇਹ?
ਆ ਜੋੜੇ ਹੱਥ।
ਉਹ ਮੇਰੀ ਗੱਲ ਸੁਣ ਲਾ, ਉਹ ਸਿਆਣੇ ਦੀ ਸੇਵਾ ਕਰੀਏ ਨਾ ਤੇ ਕਿਤੇ ਨਾ ਕਿਤੇ ਮੇਵਾ ਮਿਲਦਾ, ਤੈਨੂੰ ਮੈਂ ਦੱਸਾਂ ਗੱਲ।
ਤੇ ਕਰੀ ਜਾਇਆ ਕਰੋ ਸਾਰਾ ਟੱਬਰ।
ਐਡੀ ਅੱਤ ਨਹੀਂ ਚੁੱਕੀ ਦੀ ਹੁੰਦੀ, ਸਮਾਨ ਲੱਤਾਂ ਨੀ ਲਾਈ ਦੀ ਹੁੰਦੀਆਂ, ਠੀਕ ਆ? ਟਾਈਮ ਦਾ ਕੋਈ ਪਤਾ ਨਹੀਂਗਾ।
ਚਲੋ ਠੀਕ ਆ।
ਅੱਜ ਤੇ ਇਹ ਪੈ ਗਈ, ਕੱਲ ਨੂੰ ਤੇਰੀ ਮਾਂ ਦਾ ਇਹ ਹਾਲ ਕਰੇ, ਫਿਰ ਕੀ ਕਰੇਂਗੀ?
ਆਪਣੀ ਜ਼ੁਬਾਨ ਸੰਭਾਲ ਕੇ ਬੋਲੋ।
ਮੁੜ ਕੇ ਦੂਜੇ ਦਿਨ ਝੋਲਾ ਚੱਕ ਕੇ ਮੇਰਾ ਮੈਂ ਆਊਂਗਾ ਤੇ ਜਾਊਂਗਾ, ਮੈਨੂੰ ਸੁਖਣਾ ਨਹੀਂ ਆਇਆ ਤੇ ਉਹ ਹੋ ਗਿਆ ਜੋ ਹੋ ਗਿਆ।
ਨਾ ਮੇਰੀ ਮਾਂ ਦੇ ਬੜਾ ਪੇਸ਼ ਪਏ ਜੇ ਤੁਸੀਂ, ਠੀਕ ਆ ਨਾ?
ਨਹੀਂ।
ਆਪਣੀ ਮਾਂ ਨੂੰ ਤਾਂ ਰੋਟੀ ਵਿੱਚ ਦੇਣ ਦੀ ਸਭ ਕੁ ਕਰਨ ਡਈ ਆ, ਤਾਂ ਵੀ ਬੜੇ ਔਖੇ ਜੇ।
ਨਹੀਂ, ਹੁਣ ਕੋ ਵੱਟ ਚੜਿਆ ਫਿਰ?
ਤੇ ਮੇਰੀ ਮਾਂ ਵੱਲ ਕੀ ਲੈਣ ਜਾਂਦੇ ਜੇ ਫਿਰ? ਵੱਟ ਚੜਿਆ ਵਾ।
ਜੇ ਤੂੰ ਚੰਗੀ ਹੋਵੇ ਨਾ ਤੇ ਮੇਰੀ ਜ਼ਬਾਨ ਨਾ ਹੀ ਖੋਲੇ ਏਡੀ ਦੂਰ ਤੱਕ।
ਚੁੱਪ ਕਰਕੇ ਨਾ ਜਾਓ, ਆਪਣਾ ਕੰਮ ਕਰੋ, ਮੱਥਾ ਨਾ ਲਾਓ ਮੇਰੇ ਨਾਲ।
ਕਰੋ ਇੱਥੇ।
ਸਾਰੇ ਮੇਰੇ ਕੰਮ ਕਰਨ ਵਾਲੇ ਪਏ ਆ।
ਗੱਲ ਸੁਣ ਲੈ ਮੇਰੇ ਤੇ, ਮੁੜ ਕੇ ਕੋ ਕਿਹਾ ਮੈਂ ਚਪੇੜ ਮਾਰੂ ਬੂਥੇ ਤੇ। ਕਰਦੀ ਕੀ ਫਿਰਦੀ ਐ ਇਹ?
ਕੋਈ ਸ਼ਰਮ ਕਰੋ।
ਪਤਾ ਨਹੀਂ ਕਿਹੜਾ ਇਹ ਟਾਈਮ ਜਦੋਂ ਕਿਤੇ ਮੇਰੇ ਨਾਲ ਵਿਆਹੀ ਆ ਗਈ ਕਿਤੇ। ਇਹਨਾਂ ਚੰਗਾ ਮੈਂ ਛੜਾ ਕਿਤੇ ਰਹਿੰਦਾ ਉਹ ਚੰਗਾ ਸੀ। ਆਹ ਗੱਲਾਂ ਤਾਂ ਨਾ ਸੁਣਨੀਆਂ ਪੈਂਦੀਆਂ।
ਜਾ ਚੱਲ ਜਾ ਇੱਥੋਂ।
ਵਿਆਹ ਕਰਾ ਲਓ, ਵਿਆਹ ਕਰਾ ਲਓ, ਵਿਆਹ ਵੇਖ ਲਓ, ਵਿਆਹ ਦਾ ਸਿਲਾ ਫਿੱਟੇ ਮੂੰਹ ਇਹੋ ਜਿਹੇ ਵਿਆਹ ਦਾ।
ਸਾਰਾ ਬੇੜਾ ਗਰਕ ਨਾ ਮਾਈ ਦਾ ਵਾ, ਇਹਦੇ ਕਰਕੇ ਸਾਰੇ ਸਿਆਪੇ ਪੈਣ ਡਏ ਆ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਮੇਰੀ ਆਹੋ ਹਾਲਤ ਹੋਣੀ ਆ। ਇੱਕ ਮੈਂ ਕੰਮ ਕਰਦੀ ਆ ਤੇ ਇੱਕ ਆਣ ਕੇ ਮੇਰੇ ਹੱਥੀਂ ਤੱਕ ਪੈਂਦੇ ਆ। ਕੋਈ ਨਹੀਂ ਮਾਤਾ, ਤੈਨੂੰ ਤਾਂ ਮੈਂ ਚੰਗੀ ਤਰ੍ਹਾਂ ਦਊਂਗੀ ਮਜ਼ਾ, ਵੇਖੀਂ ਸਹੀ ਤੂੰ ਗਾੜੀ ਗਾੜੀ ਤੇਰਾ ਬਣਾਉਣੀ ਕੀ ਆ ਹੁਣ ਮੈਂ, ਠੀਕ ਆ ਨਾ? ਮੇਰੇ ਰਾਹਾਂ ਵਿੱਚ ਤੇ ਕੰਡੇ ਖਿਲਾਰ ਛੱਡੇ ਆ। ਇਹਦੀ ਧੀ ਨੂੰ ਕਰਨੀ ਆ ਨਾ ਫੋਨ ਵੀ ਆ ਦਫਾ ਹੋ ਇੱਥੇ, ਜਾਂ ਇੱਥੇ ਆਣ ਕੇ ਰਹਿ ਚਾਰ ਦਿਨ ਤੇ ਜਾਂ ਇਹਨੂੰ ਲੈ ਜਾ ਮਾਂ ਆਪਣੀ ਨੂੰ ਚੁੱਕ ਕੇ। ਕਿੱਡੇ ਟੌਰ ਨਾਲ ਆਪਣੇ ਘਰ ਰਹਿੰਦੀ ਆ।
ਮਨਜਿੰਦਰ।
ਹਾਂਜੀ ਬੀਜੀ।
ਪੁੱਤ ਉਰੇ ਆ ਹਾਂ, ਗੱਲ ਸੁਣ।
ਹਾਂਜੀ, ਦੱਸੋ।
ਮੈਂ ਕਿਹਾ ਕਾਹਦਾ ਰੌਲਾ ਪੈਣ ਡਿਆ ਸੀਗਾ?
ਉਹ ਰੌਲਾ ਰਾਲਾ ਕਾਹਦਾ ਪੈਣਾ ਸੀ? ਉਹ ਇਹਦਾ ਇੱਕ ਭਰਾ ਵਾ।
ਅੱਛਾ।
ਉਹ ਕਿਤੇ ਲੜਦਾ ਲੁੜਦਾ ਹੋਣਾ ਵਾ ਤੇ ਉਹਦੇ ਕਰਕੇ ਡਈ ਮੈਨੂੰ ਕਹਿਣ ਡਈ ਮੇਰੇ ਨਾਲ ਚੱਲ ਉਧਰ ਨੂੰ।
ਅੱਛਾ।
ਤੇ ਮੈਂ ਕਿਹਾ ਮੈਨੂੰ ਤਾਂ ਹੁਣ 20 ਕੰਮ ਵਾ ਇੱਥੇ। ਮੈਂ ਕਿਹਾ ਮੈਂ ਤਾਂ ਮਸਾਂ ਛੁੱਟੀਆਂ ਲਈਆਂ ਵਾ ਵੀ ਬੀਬੀ ਠੀਕ ਹੋ ਜੇ। ਤੇ ਜੇ ਮੈਂ ਕਿਹਾ ਮੈਂ ਫਿਰਨ ਵਾਸਤੇ ਥੋੜਾ ਕੰਮ ਕੀਤਾ ਏ, ਹੈਂ? 24 ਘੰਟੇ ਬੀਬੀ ਤੁਹਾਡੇ ਹੁਣ ਲਾਗੇ ਰਹਿਣਾ ਪੈਂਦਾ ਵਾ। ਜੇ ਅਸੀਂ ਦੋਵੇਂ ਚੱਲ ਗਏ, ਨਿਆਣੇ ਖੇਡਣ ਚੱਲ ਗਏ ਤੇ ਮੁੜ ਕੇ ਅਸੀਂ ਕੀ ਕਰਾਂਗੇ?
ਇਹ ਤਾਂ
ਤੁਹਾਨੂੰ ਕੋਈ ਇੱਥੇ ਫੇਰ ਕੋਈ ਵਾਧਾ ਘਾਟਾ ਹੋਵੇ, ਇਹਨੇ ਵੇਖਣਾ ਵਾ।
ਇਹ ਗੱਲ ਤੇ
ਹੁਣ ਮੈਂ ਨਿਆਣਿਆਂ ਦੇ ਸਿਰ ਤੇ ਵੀ ਛੱਡ ਕੇ ਜਾ ਸਕਦਾ ਤੁਹਾਨੂੰ?
ਹਾਂ, ਇਹ ਤੇ ਠੀਕ ਵਾ।
ਠੀਕ ਨਹੀਂ? ਤੇ ਤੁਸੀਂ ਨਾ ਟੈਨਸ਼ਨ ਲਓ, ਉਹ ਤਾਂ ਆਪੇ ਹੀ ਝਗੜਾ ਹੋ ਜਾਵੇ ਨਾ ਜਾਵੇ, ਤੁਸੀਂ ਨਾ ਇਹ ਗੱਲ ਕਰਿਆ ਕਰੋ। ਆਹ, ਕੋਈ ਗੱਲ ਨਹੀਂ।
ਮੈਂ ਕੀ ਆਖਣਾ ਵਾ, ਪਰ ਰੌਲਾ ਇੰਨਾ ਨਹੀਂ ਚੰਗਾ ਹੁੰਦਾ, ਨਾ ਪਾਇਆ ਕਰੋ ਰੌਲਾ।
ਉਹ ਨਹੀਂ ਨਹੀਂ, ਉਹ ਉਸ ਤਰ੍ਹਾਂ ਡੇ ਉਹਨਾਂ ਦੀ ਆਪਣੀ ਗੱਲ ਸੀ। ਮੈਨੂੰ ਕਹਿਣ ਡਈ ਮੇਰੇ ਨਾਲ ਚੱਲ, ਸਵੇਰੇ ਚੱਲ। ਮੈਂ ਕਿਹਾ ਮੇਰੇ ਕੋਲ, ਮੇਰਾ ਨਹੀਂ ਗਾ ਟਾਈਮ, ਕੋਈ ਗੱਲ ਨਹੀਂ। ਤੇ ਤੂੰ ਮੈਂ ਜਾ ਕੇ ਰੱਖ, ਤਾਂ ਕਹਿਣ ਡਈ ਸੀ, ਉਹ ਮੇਰਾ ਭਰਾ ਉੱਥੇ ਆਊਂ ਤੇ ਉੱਥੇ ਆਊਂ, ਮੇਰੀ ਮਾਂ ਉੱਥੇ ਆਊ ਤੇ ਫਲਾਣਾ ਆਊ।
ਚਲੋ, ਆਹੋ, ਹੁੰਦਾ ਹੀ ਆ ਨਾ, ਤੈਨੂੰ ਪਤਾ ਫਿਰ ਆਪਣੇ ਪਿਛਲਿਆਂ ਦਾ ਕਰ। ਪਤਾ ਕੀ ਹੈ ਪੁੱਤ, ਤੂੰ ਪਾਉਣਾ ਮੇਰੇ ਕੋਲ ਪਰਦੇ, ਜਿੰਨੇ ਮਰਜ਼ੀ ਪਰਦੇ ਪਾ, ਮੈਨੂੰ ਗੱਲ ਤੇ ਸੁਣ ਗਈ ਹੈ ਸਾਰੀ।
ਉਹ ਬੀਬੀ, ਉਹਨਾਂ ਦੀ ਛੱਡ ਕੜੀ ਤੂੰ ਜੋ ਹੈਗੀ ਉਹਨਾਂ ਦੀ, ਠੀਕ ਨਹੀਂ? ਤੂੰ ਦਵਾਈ ਦੂਈ ਖਾਇਆ ਕਰ, ਠੀਕ ਹੋ, ਤੂੰ ਕੀ ਲੈਣਾ ਇਹੋ ਜਿਹੀਆਂ ਗੱਲਾਂ ਚੋਂ? ਤੂੰ ਨਾ ਟੈਨਸ਼ਨ ਲਿਆ ਕਰ, ਤੈਨੂੰ ਮੈਂ ਉਦਣ ਵੀ ਕਿਹਾ ਸੀ, ਜੇ ਤੂੰ ਨਿੱਕੀਆਂ ਨਿੱਕੀਆਂ ਗੱਲਾਂ ਕਰਨ ਲੱਗ ਪਈ, ਤੂੰ ਮੁੜ ਕੇ ਕਿਸ ਤਰ੍ਹਾਂ ਠੀਕ ਹੋਣਾ ਵਾ?
ਮੈਂ ਕਿਹਾ ਮੇਰੇ ਕਰਕੇ ਤੇਰੇ ਦੁਆਲੇ ਹੁੰਦੀ ਆ।
ਉਹ ਨਹੀਂ ਨਹੀਂ, ਅਸੀਂ ਬੀਬੀ ਤੇਰੇ ਮੂੰਹ ਵੱਲ ਹੀ ਵੇਖੀਦਾ ਸਾਰੀ ਦਿਹਾੜੀ ਵੀ ਕਦੋਂ ਮਾਂ ਸਾਡੀ ਠੀਕ ਹੋਵੇ, ਹੈਂ। ਨਿਆਣੇ ਵਿਚਾਰੇ ਵੱਖਰੇ ਤੰਗ ਵਾ, ਕਹਿੰਦੇ ਬੀਜੀ ਨੇ ਕਦੋਂ ਠੀਕ ਹੋਣਾ ਵਾ। ਤੇ ਮੈਂ ਕਿਹਾ ਕੋਈ ਨਹੀਂ, ਹੋ ਜਾਣਾ ਪੁੱਤ।
ਨਿਆਣੇ ਤੇ ਵਿਚਾਰੇ
ਤੇ ਡੰਗ ਵਾ। ਮੈਂ ਕਿਹਾ ਵੀ ਇਸ ਤਰ੍ਹਾਂ ਵਾ ਵੀ ਬਿਮਾਰੀ ਆ ਛੇਤੀ ਜਾਂਦੀ, ਜਾਣ ਕੇ ਟਾਈਮ ਲਾ ਲੈਂਦੀ ਆ।
ਇਹ ਤੇ ਹੁੰਦਾ
ਤੇ ਕੋਈ ਗੱਲ ਨਹੀਂ, ਮੈਂ ਕਿਹਾ ਅੱਗੇ ਨੂੰ ਬੜਾ ਫਰਕ ਪੈ ਗਿਆ ਚਿਹਰੇ ਚਾਰੇ ਦਾ ਸਭ ਕੁਛ ਦਾ। ਠੀਕ ਨਹੀਂ?
ਕੋਈ ਨਹੀਂ, ਪੈ ਜਾਣਾ ਫਰਕ।
ਆਹੋ, ਕੋਈ ਗੱਲ ਨਹੀਂ ਗੀ, ਹੈਂ। ਤੁਸੀਂ ਨਾ ਦਿਲ ਤੇ ਲਾਇਆ ਕਰੋ।
ਤੇ ਏਦਾਂ ਕਰ।
ਹਾਂਜੀ।
ਵੀ ਮੈਂ ਤੇ ਅੱਕ ਗਈ ਅੰਦਰ ਲੰਮੀ ਪੈ ਪੈ ਕੇ, ਬਾਹਰ ਮੰਜਾ ਡਾਹ ਮੇਰਾ ਪੁੱਤ।
ਤੇ ਚਲੋ ਠੀਕ ਹੈ, ਮੈਂ ਡਾਹ ਦਿੰਦਾ, ਕੋਈ ਗੱਲ ਨਹੀਂ।
ਉੱਥੇ ਖੜ ਮੈਨੂੰ ਘੜੀ ਕੁ ਬਾਹਰ।
ਮੈਂ ਹੁਣੇ ਡਾਹ ਦਿੰਦਾ, ਇੱਕ ਮਿੰਟ।
ਚੰਗਾ, ਜਾ, ਜਾ ਕਰ।
ਪਾਣੀ ਧਾਣੀ ਨਹੀਂ ਪੀਣਾ?
ਨਹੀਂ, ਕੁਛ ਨਹੀਂ ਪੀਣਾ।
ਚੱਲ ਠੀਕ ਹੈ, ਬੈਠੋ, ਮੈਂ ਆਉਣਾ।
ਆਹੋ, ਚੱਲ ਕਿਤੇ ਬਾਹਰ ਬਵਾਂਗੀ ਘੜੀ, ਕਿਤੇ ਬਾਹਰ ਦੀ ਹਵਾ ਲੱਗੂਗੀ, ਕੋਈ ਮੱਥੇ ਲੱਗੂਗਾ ਆਣ ਕੇ। ਅੰਦਰ ਪੈ ਪੈ ਕੇ ਤੇ ਅੱਕ ਗਈ ਆਂ ਮੈਂ। ਚਲੋ ਕੋਈ ਨਹੀਂ, ਸ਼ੁਕਰ ਹੈ ਮੈਂ ਆਖੇ ਲੱਗ ਜਾਂਦੇ ਆ ਮੇਰੇ ਮੁੰਡੇ, ਪੋਤੇ ਵੀ ਚੰਗੇ ਆ, ਪੁੱਤ ਵੀ ਚੰਗਾ। ਨੂੰਹ ਹੀ ਕਰਦੀ ਆ ਥੋੜਾ ਜਿਹਾ, ਚਲੋ ਅੱਛਾ, ਕੋਈ ਗੱਲ ਨਹੀਂ, ਉਹਦੀ ਮਰਜ਼ੀ, ਕੀ ਕਰਨਾ ਫਿਰ ਹੁਣ, ਸੁਭਾਅ ਹੁੰਦੇ ਨੇ ਆਪਣੇ ਆਪਣੇ।
ਚੱਲ ਯਾਰ, ਸਰਾਣਾ ਨਹੀਂ, ਸਰਾਣਾ ਲਿਆਉਣਾ ਵਾ ਯਾਰ। ਅੰਦਰ ਹੀ ਪਿਆ ਪਿਆ ਬੰਦਾ ਨਾ ਅੱਕ ਜਾਂਦਾ ਵਾ, ਬੀਬੀ ਵਿਚਾਰੀ ਕੀ ਕਰੇ ਹੈ, ਸਿਆਣਾ ਬੰਦਾ ਵਾ।
ਮਾਂ ਵਾਸਤੇ ਅੱਜ ਬਾਹਰ ਬਿਸਤਰੇ ਵਿਛਣ ਡਏ ਆ। ਸੇਵਾ ਤੇ ਵੇਖ ਕਿੱਦਾਂ ਹੁੰਦੀ ਆ, ਮੇਰੇ ਸਿਰ ਦੇ ਵਾਲਾਂ ਨੂੰ ਪੈਣਾ ਤੇ ਮਾਂ ਵਾਸਤੇ ਵੇਖ ਕਿੱਦਾਂ ਬਿਸਤਰੇ ਵਿਛਾਉਂਦਾ ਵਾ। ਚੁਮਚਾ ਨਾ ਹੋਵੇ ਤੇ ਮਾਂ ਦਾ। ਮੈਂ ਹੀ ਬੁਰੀ ਲੱਗਦੀ ਇੱਥੇ ਘਰ ਵਿੱਚ ਸਾਰਿਆਂ ਨੂੰ, ਮਾਂ ਤੇ ਬੜੀ ਚੰਗੀ ਲੱਗਦੀ ਆ। ਹੈਂ, ਸਾਂਭੀ ਜਾਓ ਇਹਨੂੰ ਡੋਲੇ ਨੂੰ, ਮੇਰੇ ਕੋਲ ਤੇ ਨਹੀਂ ਸਾਂਭੀ ਜਾਂਦੀ। ਮੈਂ ਤੇ ਨੱਕੋਂ ਪੈਰੋਂ ਝੁੱਲ ਗਈ ਆ, ਮੈਂ ਕੀ ਕਰਾਂ? ਪਵਾੜਾ ਖਾਨਾ ਔਂਤਰਾ, ਅੱਜ ਨਵਾਂ ਬਿਸਤਰਾ ਕੱਢ ਕੇ ਤੇ ਬਾਹਰ ਵਿਛਾਤਾ ਵਾ ਵੀ ਹੁਣ ਇਹਨੂੰ ਵੀ ਸੁੱਕਣੇ ਪਾ, ਕਦੀ ਧੋ ਤੇ ਕਦੀ ਕੁਛ ਕਰ। ਕੱਢ ਕੱਢ ਚਾਦਰਾਂ ਨਵੀਆਂ ਅੰਦਰੋਂ ਲਈ ਆਉਂਦੇ ਆ, ਜਿੱਦਾਂ ਸਾਰਾ ਕੁਝ ਮਾਈ ਵਾਸਤੇ ਹੁੰਦਾ ਵਾ। ਮੇਰੇ ਵਾਸਤੇ ਤੇ ਕੁਛ ਰਹਿਣ ਹੀ ਨੀ ਦੇਣਾ ਇਹਨਾਂ ਨੇ। ਕੱਲ ਨੂੰ ਮੈਂ ਵੀ ਪੁੱਤ ਵਿਆਹੁਣੇ ਆ, ਨਹੁੰਆਂ ਆਉਣੀਆਂ, ਉਹਨਾਂ ਨੇ ਕਹਿਣਾ ਮਾਤਾ ਨੇ ਬਣਾਇਆ ਕੁਛ ਨਹੀਂਗਾ। ਇਹਨਾਂ ਨਹੀਂ ਪਤਾ ਵੀ ਉਹਨੇ ਸਭ ਕੁਛ ਥੱਲੇ ਵਿਛਾ ਵਿਛਾ ਕੇ ਤੇ ਪਹਿਲਾਂ ਹੀ ਖਰਾਬ ਕਰ ਛੱਡਿਆ ਵਾ। ਕਿੱਧਰ ਨੂੰ ਜਾਵਾਂ ਮੈਂ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਨਿੱਤ ਨਵਾਂ ਕੰਮ ਸ਼ੁਰੂ ਕਰ ਦਿੰਦੇ ਕੋਈ ਨਾ ਕੋਈ। ਅੱਜ ਬਾਹਰ ਆਉਣਾ ਮਹਾਰਾਣੀ ਨੇ, ਬਾਹਰ ਬਹਿਣਾ ਆਣ ਕੇ ਝਾਤੀਆਂ ਮਾਰਨ ਵਾਸਤੇ। ਲੈ ਲੈ ਬਾਹਰ, ਕਰ ਲਾ ਸੇਵਾ ਇਹਦੀ ਜਿੰਨੀ ਹੁੰਦੀ ਹੈ।
ਹਾਏ, ਬਿਸਤਰਾ ਵਿਛਾਉਣਾ। ਡਾਹ ਆਇਆ ਮੰਜਾ?
ਆਹੋ ਬੀਜੀ, ਡਾਹ ਤਾ ਵਾ।
ਚੰਗਾ।
ਇਸ ਤਰ੍ਹਾਂ ਕਰਿਓ, ਥੋੜਾ ਜਿਹਾ ਆਸਰਾ ਕਰਿਓ ਮਾੜਾ ਜਿਹਾ, ਹੈਂ।
ਕੋਈ ਨਹੀਂ।
ਆਹੋ, ਕੋਈ ਨਹੀਂ। ਇੱਧਰੋਂ ਆ ਜਾਓ, ਇੱਥੇ ਹੱਥ ਰੱਖ ਦਿਓ ਮੇਰੇ ਮੋਢੇ ਦੇ ਉੱਤੇ। ਦੇਖ ਲਓ ਇਹ।
ਵਾਹਿਗੁਰੂ।
ਚੱਲ ਚੱਲ ਆ ਜਾ। ਇਹ ਚੱਲ, ਬਸ ਬਸ ਬਸ। ਲਓ ਜੀ, ਮੈਂ ਬਾਕੀ ਕਰਦਾ। ਚੱਲ ਬੀਬੀ, ਠੀਕ ਹੈ ਨਾ ਹੁਣ?
ਠੀਕ।
ਮਾੜੀ ਜਿਹੀ ਲੱਤ, ਮਾੜੀ ਜਿਹੀ ਤੁਰ।
ਤੇਰਾ ਭਲਾ ਹੋਏ, ਜੀਂਦਾ ਰਹੇ।
ਚੱਲ ਬੀਬੀ, ਪੈਰ ਹੌਲੀ ਹੌਲੀ, ਵੇਖ ਵੇਖ ਵੇਖ। ਚੱਲ, ਇਹ ਖਲੋ ਜਾਓ, ਖਲੋ ਜਾਓ। ਲਓ, 1 ਮਿੰਟ ਖਲੋ ਜਾਓ। ਇਹ
ਤੇਰਾ ਭਲਾ ਹੋਏ, ਭਲਾ ਹੋਏ ਤੇਰਾ।
ਚਲੋ।
ਰੱਬ ਤੈਨੂੰ ਤੰਦਰੁਸਤੀ।
ਹੁਣ ਨਾ ਇਸ ਤਰ੍ਹਾਂ ਹੀ ਰਹੋ, ਮੈਂ ਇਸ ਤਰ੍ਹਾਂ ਲੋਈ ਰੱਖ ਦਿੰਦਾ ਵਾਂ, ਲੰਮੇ ਪੈ ਪੈ ਲੱਕ ਤੁਹਾਡਾ ਲੱਕ ਜਾਣਾ ਵਾ, ਹੈਂ।
ਹਾਂ।
ਇੱਕ ਸਰਾਣਾ ਮੈਂ ਇੱਥੇ ਮਗਰ ਹੋਰ ਰੱਖ ਦਿੰਦਾ ਵਾਂ, ਹੈਂ। ਕੋਈ ਗੱਲ ਨਹੀਂ, ਇੱਥੇ ਬਹਿ ਜਾਓ ਹੁਣ ਇੱਥੇ ਹੀ।
ਚੰਗਾ।
ਆਹੋ, ਮੈਂ ਲੋਈ ਲਿਆਵਾਂ।
ਵਾਹਿਗੁਰੂ। ਚਲੋ, ਮਹਾਰਾਜ ਭਲਾ ਕਰੇ ਇਹਦਾ। ਸੇਵਾ ਕਰਦਾ ਮੇਰੀ ਬੜੀ।
ਲੈ ਬੀਬੀ। ਚੱਲ।
ਸ਼ੁਕਰ ਹੈ ਰੱਬਾ।
ਇਸ ਤਰ੍ਹਾਂ ਹੁਣ ਬੈਠੇ ਰਹੋ, ਹੈਂ।
ਚੰਗਾ।
ਮੈਂ ਤੁਹਾਨੂੰ ਦਵਾਈ ਦਵੂਈ ਦੇ ਦਾਂ ਕਰੀ।
ਚੰਗਾ।
ਤੇ ਮੁੜ ਕੇ ਠਹਿਰ ਕੇ ਫੁਲਕਾ ਖਵਾਲ ਦੇਣਾ, ਚੱਲ।
ਚਲੋ, ਰੱਬ ਭਲਾ ਕਰੇ, ਭਲਾ ਕਰੇ ਪੁੱਤ, ਬਹੁਤਾ ਦੇ ਰੱਬ।
ਚੱਲ। ਜੇ ਥੱਕ ਜਾਓਗੇ ਨਾ, ਤੇ ਉਹ ਕਰਨ ਨੂੰ ਆਵਾਜ਼ ਮਾਰ ਲਿਓ, ਹੈਂ।
ਚੰਗਾ। ਚੰਗਾ।
ਤੇ ਉਹ ਆਪੇ ਤੁਹਾਨੂੰ ਲੰਮੇ ਪਾ ਦੂ ਇੱਥੇ ਮੁੜ ਕੇ, ਹੈਂ।
ਚੰਗਾ।
ਆਹੋ। ਹੁਣ ਇਸ ਤਰ੍ਹਾਂ ਰਹੋ ਹੁਣ 10 ਕੁ ਮਿੰਟ, ਡਾਕਟਰ ਕਹਿੰਦੇ ਮਾੜਾ ਮੋਟਾ ਬਹਿਣ।
ਬੈਠੀ ਆਂ।
ਆਹੋ, ਠੀਕ ਆ?
ਠੀਕ ਆ।
ਚਲੋ।
ਲੈ, ਦਾਦੀ ਮਾਂ ਬਾਹਰ ਬੈਠੇ ਅੱਜ।
ਦਾਦੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਠੀਕ ਜੇ ਹੁਣ?
ਹਾਂ, ਠੀਕ ਆ।
ਬੱਲੇ, ਅੱਜ ਤੁਸੀਂ ਬਾਹਰ ਬਹਿ ਗਏ ਜੇ।
ਬਾਹਰ ਹੀ ਮੈਂ ਕਿਹਾ ਮੈਂ ਬਵਾਂ ਜਰਾ ਕੁ, ਬਾਹਰ ਦਾ ਵੇਖਾਂ ਮਾਹੌਲ ਚਾਲ।
ਚਲੋ ਮੈਨੂੰ ਇਹ ਦੱਸੋ, ਆਪ ਤੁਰ ਕੇ ਆਏ ਜੇ ਨਾ?
ਮੈਂ ਨਹੀਂ ਪੁੱਤ, ਆਪ ਕਿੱਥੇ ਤੁਰ ਕੇ ਆਈ ਆ, ਤੇਰੇ ਡੈਡੀ ਨੇ ਲਿਆਂਦਾ ਵਿਚਾਰੇ ਨੇ ਫੜ ਕੇ। ਮੈਂ ਹੀ ਆਖਿਆ ਉਹਨੂੰ, ਮੈਂ ਕਿਹਾ ਏਦਾਂ ਕਰ, ਅੱਜ ਮੈਨੂੰ ਬਾਹਰ ਬਹਾਲ, ਮੈਂ ਬਾਹਰ ਦਾ ਮਾਹੌਲ ਚਾਲ ਵੇਖਾਂ, ਕਿਤੇ ਬਾਹਰ ਦੀ ਹਵਾ ਲਵਾਂ।
ਉਹ ਚਲੋ ਉਹ ਤੇ ਠੀਕ ਆ।
ਆਹ।
ਪਰ ਹੁਣ ਤੁਹਾਨੂੰ ਅੱਗੇ ਦਵਾਈ ਨਾਲ ਫਰਕ ਫੁਰਕ ਹੈ ਕਿ ਨਹੀਂ?
ਫਰਕ ਆ, ਦਵਾਈ ਨਾਲ ਫਰਕ ਪਿਆ।
ਚਲੋ ਸ਼ੁਕਰ ਆ ਕਿ ਤੁਸੀਂ ਵੀ ਅੰਦਰੋਂ ਬਾਹਰ ਆਏ ਜੇ, ਨਹੀਂ ਤੇ ਕਿੰਨਾ ਟਾਈਮ ਹੋ ਗਿਆ ਸੀ ਤੁਸੀਂ ਇੱਕੋ ਬੈੱਡ ਤੇ ਜੇ।
ਉਹੀ ਮੈਂ ਅੱਜ ਉਹਨੂੰ ਆਖਿਆ, ਮੈਂ ਕਿਹਾ ਮੈਂ ਅੱਕ ਗਈ ਆਂ ਅੰਦਰ ਲੰਮੀ ਪੈ ਪੈ ਕੇ, ਤੇ ਪੁੱਤ ਮੈਨੂੰ ਬਾਹਰ ਲੈ ਚੱਲ, ਮੰਜੀ ਡਾਹ ਕੇ ਤੇ ਬਾਹਰ ਬਿਠਾਲ।
ਦਾਦੀ ਮਾਂ, ਜੇ ਤੁਹਾਡਾ ਕੋਈ ਖਾਣ ਨੂੰ ਜੀ ਕਰਦਾ ਵਾ ਨਾ, ਤੇ ਮੈਨੂੰ ਦੱਸ ਦਿਓ, ਮੈਂ ਅੱਡੇ ਤੇ ਜਾ ਕੇ ਤੇ ਲਿਆਉਣਾ ਵਾ।
ਕੋਈ ਨਹੀਂ ਪੁੱਤ, ਸਭ ਕੁਛ ਲਿਆਂਦਾ ਘਰ ਤੋਂ। ਹਾਂ।
ਉਹ ਨਹੀਂ ਨਾ, ਜੇ ਕੋਈ ਹੋਰ ਚੀਜ਼ ਖਾਣ ਨੂੰ ਜੀ ਕਰਦਾ ਤੇ ਦੱਸ ਦਿਓ ਮੈਨੂੰ। ਅੱਡੇ ਤੇ ਹੁਣ ਆਪਣੇ ਬਥੇਰਾ ਕੁਝ ਖੁੱਲ ਗਿਆ ਵਾ, ਨਾਲੇ ਕਿੰਨਾ ਟਾਈਮ ਹੋ ਗਿਆ ਜੇ ਤੁਸੀਂ ਗਏ ਹੀ ਨਹੀਂ ਬਾਹਰ। ਦੱਸੋ ਸਹੀ, ਜੇ ਤੁਸੀਂ ਕੁਛ ਖਾਣਾ ਵਾ ਤੇ ਮੈਂ ਲੈ ਆਉਣਾ ਵਾ।
ਕੋਈ ਨਹੀਂ, ਮੇਰਾ ਜਦੋਂ ਦਿਲ ਕਰੇਗਾ ਨਾ, ਫਿਰ ਮੈਂ ਦੱਸ ਦਾਂਗੀ।
ਚਲੋ ਠੀਕ ਜੇ।
ਹਾਂ, ਅਜੇ ਨਹੀਂ ਮੇਰਾ ਦਿਲ ਕਰਦਾ।
ਲੱਤ ਹੁਣ ਮਾੜੀ ਮੋਟੀ ਕੰਮ ਕਰਦੀਆਂ ਕਿ ਨਹੀਂ ਅਜੇ?
ਹਾਂ, ਕਰਦੀਆਂ ਕਰਦੀਆਂ, ਤੁਰ ਪਈਆਂ ਨੇ ਹੁਣ ਥੋੜਾ ਥੋੜਾ।
ਚਲੋ ਠੀਕ ਜੇ।
ਹਾਂ, ਤੁਰ ਕੇ ਆਈ ਆ ਮਾੜਾ ਮਾੜਾ ਪੈਰ ਪੁੱਟ ਕੇ।
ਕੋਈ ਗੱਲ ਨਹੀਂ, ਮੈਂ ਪਾਪਾ ਨੂੰ ਕਹਿਣਾ ਵਾ ਤੇ ਤੁਹਾਨੂੰ ਨਾ ਫੇਰ ਡਾਕਟਰ ਕੋਲ ਖੜਦੇ ਆ।
ਆਹੋ।
ਦੋ ਕੁ ਵਾਰੀ ਤੁਸੀਂ ਵਿਖਾਈਆਂ ਨਾ ਲੱਤਾਂ ਤੇ ਆਪੇ ਸੈੱਟ ਹੋ ਜਾਣੀਆਂ ਵਾ।
ਹੋ ਜਾਣੀਆਂ ਨੇ, ਆਹੋ। ਨਹੀਂ, ਦਵਾਈ ਚੰਗੀ ਡਾਕਟਰ ਦੀ।
ਹਾਂਜੀ, ਪਰ ਇਹ ਆ ਨਾ ਵੀ ਦਵਾਈ ਜਿਹੜੀ ਉਹ ਟਾਈਮ ਤੇ ਖਾਇਆ ਕਰੋ।
ਨਹੀਂ, ਟਾਈਮ ਨਾਲ ਦਵਾਈ ਖਾਨੀ ਆ, ਫਿਰ ਟਾਈਮ ਨਾਲ ਆਪ ਹੀ।
ਤੁਸੀਂ ਕਈ ਵਾਰ ਦਵਾਈ ਖਾਂਦੇ ਨਹੀਂ ਜੇ, ਉਹ ਵਿੱਚ ਛੁੱਟ ਜਾਂਦੀ ਆ, ਫਿਰ ਤੁਹਾਡਾ ਉਹੀ ਹਾਲ ਹੋ ਜਾਂਦਾ ਵਾ। ਲਗਾਤਾਰ ਦਵਾਈ ਖਾਇਆ ਕਰੋ।
ਹੁਣ ਪੁੱਤ ਉਹ ਆਪ ਹੀ ਦਵਾਈ ਖਵਾਲ ਦਿੰਦਾ ਵਾ ਡੈਡੀ ਤੇਰਾ।
ਉਹ ਚਲੋ, ਜੇ ਕਿਤੇ ਉਹ ਅੰਦਰ ਬਾਹਰ ਗਏ ਹੁੰਦੇ, ਤੁਸੀਂ ਮੈਨੂੰ ਆਵਾਜ਼ ਮਾਰ ਦਿਆ ਕਰੋ। ਕੋਈ ਗੱਲ ਨਹੀਂ, ਮੈਂ ਤੁਹਾਨੂੰ ਬਾਹਰ ਅੰਦਰ ਕਰ ਦਿਆ ਕਰੂੰਗਾ, ਨਾਲੇ ਦਵਾਈ ਵੀ ਦੇ ਦਿਆ ਕਰੂੰਗਾ।
ਚੰਗਾ ਪੁੱਤ, ਜੀਂਦੇ ਰਹੋ, ਭਲਾ ਕਰੇ ਰੱਬ ਤੁਹਾਡਾ।
ਚਲੋ ਏਦਾਂ ਕਰੋ, ਤੁਸੀਂ ਲੰਮੇ ਪੈ ਜਾਓ।
ਇੰਨਾ ਹੀ ਬੜਾ ਆਸਰਾ।
ਪਾਣੀ ਪੀਣਾ ਜੇ ਤੁਸੀਂ?
ਮੈਂ ਕਿਹਾ ਜਰੀ ਕੁ ਲੱਕ ਸਿੱਧਾ ਕਰ ਲਾਂ ਬੈਠੀ।
ਅੱਛਾ ਅੱਛਾ, ਪਾਣੀ ਪੀਣਾ ਜੇ?
ਨਹੀਂ, ਕੁਛ ਨਹੀਂ ਹੁਣ ਮੈਂ ਖਾਣਾ, ਪਾਣੀ ਪੀਤਾ ਸੀ ਅੰਦਰ।
ਚਲੋ ਠੀਕ ਜੇ ਫਿਰ, ਬਹੋ ਤੁਸੀਂ, ਮੈਂ ਜਾਵਾਂ ਫਿਰ ਅੰਦਰ ਕੰਮ ਵੇਖਾਂ ਕੋਈ, ਪੇਪਰ ਹੋਣ ਡੇ ਮੇਰੇ ਵੀ।
ਕੋਈ ਨਹੀਂ ਪੁੱਤ, ਕਰ ਲੈ, ਪੜ੍ਹ ਲੈ ਤੂੰ ਘੜੀ।
ਚਲੋ।
ਹੋ ਜਾਣਾ। ਕਿੰਨੇ ਚੰਗੇ ਆ ਵਿਚਾਰੇ। ਰੱਬਾ, ਚਲੋ ਇਹਨਾਂ ਨੂੰ ਇੰਨੀ ਚੰਗੀ ਮੱਤ ਪਾਈ ਆ ਵਿਚਾਰਿਆਂ ਨੂੰ, ਤੰਦਰੁਸਤੀ ਬਖਸ਼ੀਂ ਮੇਰੇ ਬੱਚਿਆਂ ਨੂੰ ਬਹੁਤਾ ਦਈਂ।
ਸਾਰਾ ਟੱਬਰ ਕਿੱਦਾਂ ਉਹਦੇ ਦੁਆਲੇ ਦੁਆਲੇ ਫਿਰਦਾ ਵਾ। ਇਹਨੂੰ ਮਾਈ ਨੂੰ ਸੁਕਾ ਕੇ ਤੇ ਭੜੋਲੇ ਵਿੱਚ ਪਾ ਲਓ ਤੇ ਜਾਂ ਲੈ ਆਓ ਇੱਕ ਭੰਗੂੜਾ, ਭੰਗੂੜੇ 'ਚ ਪਾ ਛੱਡੀਂ, ਆਉਂਦੇ ਜਾਂਦੇ ਹੂੜਾ ਦਈ ਗਏ ਇਹਨੂੰ। ਅੱਤ ਹੀ ਕਰਾਉਂਦਾ ਸਾਰਾ ਟੱਬਰ। ਹੱਦ ਹੀ ਹੋਈ ਇਹਨਾਂ ਵਾਲੀ ਤੇ ਕਿਤੇ। ਹਾਂ, ਸਾੜ ਕੇ ਸੁਆਹ ਕਰ ਛੱਡਿਆ ਇਹਨਾਂ ਨੇ ਮੈਨੂੰ। ਆ ਮਾਈ ਨੇ ਪਤਾ ਨਹੀਂ ਕਿੰਨਾ ਚਿਰ ਸਿਰ ਤੇ ਬਹਿ ਰਹਿਣਾ ਵਾ, ਕਦੋਂ ਖਲਾਸੀ ਕਰਨੀ ਇਹਨੇ ਮੇਰੀ। ਜਾਨ ਬਹੁਤੀ ਤੰਗ ਹੋ ਗਈ ਆ।
ਮੰਮੀ, ਮੈਂ ਕਹਿਣ ਡਿਆ ਵਾਂ।
ਹਾਂ, ਦੱਸ।
ਉਹ ਦਾਦੀ ਨੂੰ ਪਾਪਾ ਪਾ ਕੇ ਆਏ ਬਾਹਰ ਲੰਮੇ, ਕਿੰਨੇ ਵਧੀਆ ਲੱਗਣ ਡੇ ਸਗੋਂ, ਹੈਂ।
ਦੌੜ ਕੇ ਗਈ ਤੇਰੀ ਦਾਦੀ, ਹੈਂ?
ਪਾਪਾ ਪਾ ਕੇ ਆਏ ਨਾ, ਕਿੱਡਾ ਖੁਸ਼ ਹੋਣ ਡਿਆ ਦਾਦੀ ਵੱਲ ਵੇਖ ਵੇਖ ਕੇ। ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ, ਪਤਾ ਨਹੀਂ ਕੀ ਫੁੱਲ ਮਾਲਾ ਬਣਾ ਲਈ ਆ ਦਾਦੀ ਤੁਸੀਂ।
ਉਹ ਮੰਮੀ, ਕਿੰਨਾ ਖੁਸ਼ ਮੈਂ ਆਇਆ ਸੀ। ਅੱਗੇ ਇਦਾਂ ਨਾ ਜਦੋਂ ਤੁਸੀਂ ਖਿੱਚ ਕੇ ਪੈਂਦੇ ਜੇ ਨਾ, ਸਾਰਾ ਮੂਡ ਖਰਾਬ ਹੋ ਜਾਂਦਾ ਵਾ।
ਤੇਰਾ ਤਾਂ ਕੁਝ ਜ਼ਿਆਦਾ ਹੀ ਮੂਡ ਖਰਾਬ ਹੁੰਦਾ ਵਾ। ਮੂਡ ਖਰਾਬ ਹੁੰਦਾ ਤੇਰਾ, ਦਾਦੀ ਵੱਲ ਵੇਖ ਕੇ ਠੀਕ ਹੋ ਜਾਂਦਾ ਨਾ। ਜਾ ਬਹਿ ਜਾ ਕੇ ਸਰਾਣੇ ਉਹਦੇ।
ਉਹ ਮੈਂ ਤੇ ਇਹ ਕਹਿਣ ਆਇਆ ਸੀ, ਮੈਂ ਸਗੋਂ ਦਾਦੀ ਕਿੰਨੇ ਵਧੀਆ ਲੱਗਣ ਡੇ ਸੀ, ਅੰਦਰ ਅੱਗੇ ਬੈੱਡ ਤੇ ਲੰਮੇ ਪਏ ਰਹਿੰਦੇ ਆ, ਅੱਜ ਸਗੋਂ ਬਾਹਰ ਤੇ ਹਵਾ ਹੁਵਾ ਲੈਣ ਡੇ, ਵਧੀਆ ਲੱਗਣ ਡੇ ਆ। ਤੁਸੀਂ ਹੋਰ ਹੀ ਮੈਨੂੰ ਕਹਿਣ ਡੈ ਪਏ ਜੀ।
ਕਹਿਣ ਡੈ ਪਈ ਆ ਤੈਨੂੰ ਮੈਂ।
ਅੱਗੇ ਨਾਲੋਂ ਨਾ ਦਾਦੀ ਠੀਕ ਹੋਏ ਆ।
ਤੇ ਫੇਰ ਕੀ ਕਰੀਏ ਹੁਣ? ਫੇਰ ਹੋਈ ਆ ਠੀਕ ਤੇ।
ਉਹ ਮੈਨੂੰ ਇਹ ਦੱਸੋ, ਪਾਪਾ ਕਿੱਥੇ ਆ?
ਮੈਨੂੰ ਕੀ ਪਤਾ ਪਾਪਾ ਤੇਰੇ ਦਾ, ਇੱਥੇ ਕਿਤੇ ਹੋਊ ਬਾਹਰ ਕੇ। ਪਾਪਾ ਅੱਗੇ ਮੈਨੂੰ ਪੁੱਛ ਕੇ ਜਾਂਦਾ ਹੁੰਦਾ ਕਿਤੇ।
ਮੇਰੀ ਗੱਲ ਸੁਣੋ, ਮੈਂ ਪਾਪਾ ਨੂੰ ਇੰਨੀ ਗੱਲ ਕਹਿਣੀ ਆ ਵੀ ਆ ਨਾ ਦਾਦੀ ਕਹਿੰਦੇ ਮੇਰੇ ਹੁਣ ਲੱਤਾਂ ਤੁਰਨ ਡੈ ਪਈਆਂ ਵਾ, ਤੇ ਇੱਕ ਵਾਰੀ ਡਾਕਟਰ ਨੂੰ ਕੋ ਦਿਖਾਈਏ ਤੇ ਇਹਨਾਂ ਨੇ ਆਪੇ ਠੀਕ ਹੋ ਜਾਣਾ ਹੁਣ।
ਵੇ ਇੰਨੇ ਨੀ ਠੀਕ ਹੋਣਾ, ਇਹ ਮਾਈ ਹੁਣ ਰਹਿਣੀ ਮੰਜੇ ਦੇ ਉੱਤੇ ਹੀ, ਠੀਕ ਵਾ ਨਾ? ਐਵੇਂ ਪੈਸੇ ਖਰਾਬ ਕਰਨ ਵਾਲੀ ਗੱਲ ਵਾ। ਅੱਜ ਫਲਾਣੇ ਡਾਕਟਰ ਕੋਲ ਆ ਜਾ ਤੇ ਕੱਲ ਢਮਕਾਣੇ ਡਾਕਟਰ ਕੋਲ ਲੈ।
ਉਹ ਮੰਮੀ, ਪੈਸੇ ਖਰਾਬ ਕਰਨ ਵਾਲੀ ਕਿਹੜੀ ਗੱਲ ਆ? ਹੈ ਦਾਦਾ ਤੇ ਦਾਦੀ ਨੇ ਇੰਨੀ ਮਿਹਨਤ ਕਰਕੇ ਤੇ ਪਾਪਾ ਨੂੰ ਨੌਕਰੀ ਤੇ ਲਵਾਇਆ ਵਾ, ਤੁਸੀਂ ਹੁਣ ਹੋਰ ਹੀ ਗੱਲਾਂ ਕਰਨ ਡੇ ਜੇ।
ਵੇ ਅਲੋਕਾਰ ਨੀ ਕੁਛ ਕੀਤਾ, ਠੀਕ ਵਾ ਨਾ? ਸਾਰੇ ਲਵਾਉਂਦੇ ਆ, ਅਸੀਂ ਵੀ ਤੁਹਾਨੂੰ ਪੜਾਉਂਦੇ ਹੁਣ।
ਉਹ ਸੈਰਸ, ਮੰਮੀ ਨੂੰ ਸਮਝਾ, ਮੰਮੀ ਕਿਹੋ ਜਿਹੀਆਂ ਗੱਲਾਂ ਕਰਨ ਡੇ ਯਾਰ।
ਆ ਜਾ ਤੂੰ ਵੀ ਹੁਣ ਤੇ।
ਕਰ ਮੇਰੀ ਸੁਣ ਲੈ ਗੱਲ, ਇਹ ਤੇ ਪੱਥਰ ਤੇ ਪਾਣੀ ਪਾਉਣ ਵਾਲੀ ਗੱਲ ਹੀ ਓ, ਕੱਖ ਨੀ ਪੱਲੇ ਪੈਣਾ।
ਉਹ ਯਾਰ, ਮੈਂ ਸਗੋਂ ਖੁਸ਼ ਹੋਣ ਡਿਆ, ਮੈਂ ਦਾਦੀ ਸਗੋਂ ਅੱਜ ਬਾਹਰ ਗਏ ਆ, ਹੈ ਬਾਹਰ ਦੀ ਹਵਾ ਲੈਣ ਡੇ, ਇਹ ਹੋਰ ਮੈਨੂੰ ਪੈਣ ਡੇ ਆ।
ਯਾਰ, ਹੌਲੀ ਹੌਲੀ ਫਰਕ ਪੈ ਜਾਣਾ, ਠੀਕ ਆ ਨਾ?
ਨਾਲੇ ਜਦੋਂ ਦਾਦੀ ਚੰਗੇ ਭਲੇ ਤੁਰਦੇ ਸੀ, ਮੰਮੀ ਨੂੰ ਕਦੀ ਉਹਨਾਂ ਨੇ ਕੋਈ ਕੰਮ ਨਹੀਂ ਕਿਹਾ, ਅੱਜ ਇਹਨਾਂ ਨੂੰ ਗੱਲਾਂ ਆਉਂਦੀਆਂ ਵਾ।
ਜੇ ਕਰਨ ਮੰਮੀ ਪਿਆਰ ਨਾਲ ਰਵੇ ਨਾ ਦਾਦੀ ਨਾਲ, ਤੇ ਦਾਦੀ ਦਿਲਾਂ 'ਚ ਕਾਇਮ ਹੋ ਜੇ, ਠੀਕ ਆ ਨਾ?
ਓਏ ਉਹਨਾਂ ਨੂੰ ਤਾਂ ਵੱਢਣ ਪੈਂਦੇ ਆ।
ਆਹੋ, ਤੇ ਦਾਦੀ ਕੀ ਕਰੇ ਵਿਚਾਰੀ ਫਿਰ?
ਉਹ ਭਰਾ, ਮੈਂ ਨਹੀਂ ਮੱਥਾ ਮਾਰ ਸਕਦਾ ਮੰਮੀ ਨਾਲ, ਆਪੇ ਸਮਝਾ ਦੇ, ਮੈਂ ਪਾਪਾ ਵੱਲ ਚੱਲਾਂ ਹੀ।
ਆਹੋ ਜਾ ਜਾ, ਭੇਜਦਾ ਵੱਡਾ ਪਾਪਾ ਦਾ। ਪਾਪਾ ਦੇ ਕੰਨਾਂ 'ਚ ਫੂਕਾਂ ਮਾਰਦੇ ਜਿੱਦਾਂ ਤੂੰ ਮਾਰੀਆਂ ਸੀ। ਤੂੰ ਦੱਸ ਵੇ ਮੈਨੂੰ, ਤੂੰ ਜਾ ਕੇ ਆਪਣੇ ਪਿਓ ਨੂੰ ਕੀ ਕਹਿੰਦਾ ਸੀਗਾ ਵੀ ਮੰਮੀ ਵਗਾਹ ਕੇ ਰੋਟੀਆਂ ਮਾਰਨ ਡਈ ਦਾਦੀ ਗਾੜੀ?
ਤੇ ਕਹਿਣਾ ਨਹੀਂ ਫਿਰ?
ਕਹਿਣਾ ਨਹੀਂ ਫਿਰ, ਚੁੰਮਚਾ ਪਾਪਾ ਦਾ।
ਚਮਚਾ ਪਾਪਾ ਦਾ ਇੱਥੇ। ਜੇ ਚੰਗੀ ਤਰ੍ਹਾਂ ਰੋਟੀ ਫੜਾਈ ਤੇ ਚੰਗੀ ਸਿਫਤ ਹੀ ਕਰਨੀ ਮੈਂ।
ਸਿਫਤ ਕਰਨੀ ਸੀ ਤੂੰ ਮੇਰੀ, ਤੂੰ ਨਾ ਕਰ ਮੇਰੀਆਂ ਸਿਫਤਾਂ। ਵੱਡੇ ਦਾਦੀ ਦੇ ਹੇਜਲੇ ਸੁਕਾ ਕੇ ਦਾਦੀ ਨੂੰ ਤੇ ਭੜੋਲੇ 'ਚ ਪਾ ਦੋ।
ਉਹ ਪਾ ਲਾਂਗੇ ਭੜੋਲੇ 'ਚ ਵੀ, ਕੋਈ ਗੱਲ ਨਹੀਂ।
ਦਾਦੀ ਕਿਤੇ ਅਸਮਾਨ ਤੇ ਚੜਾਈ ਆ।
ਕੋਈ ਗੱਲ ਨਹੀਂ, ਦਾਦੀ ਦੇ ਟੈਸਟ ਕਰਾਉਣੇ ਫਿਰ ਸਵੇਰੇ ਜਾ ਕੇ ਤੇ ਵੇਖਦੇ ਆ ਕਿੱਥੇ ਕੰਮ ਪਹੁੰਚਿਆ ਵਾ, ਹੋਏ ਨਾ ਦਾਦੀ ਠੀਕ।
ਲਾਈ ਜਾ ਪੈਸੇ ਰੁੱਗਾਂ ਦੇ ਰੁੱਗ, ਉਹਨੇ ਨੀ ਠੀਕ ਹੋਣਾ ਹੁਣ। ਬੁੱਢੀਆਂ ਹੱਡੀਆਂ ਹੋ ਗਈਆਂ ਵਾ, ਹੁਣ ਕਿੱਥੋਂ ਠੀਕ ਹੋਣਾ ਵਾ, ਹੁਣ ਨੀ ਜਾਨ ਹੈਗੀ ਉਹਦੇ 'ਚ।
ਉਹ ਕੋਈ ਗੱਲ ਨਹੀਂ, ਇਹ ਮਾੜੀ ਘੜੀ ਦਾ ਪਤਾ ਨਹੀਂ ਕਿੱਥੇ ਆਣੀ ਆ, ਮਹਾਰਾਜ ਦਾ ਪਤਾ, ਰੰਗ ਦਾ ਨਹੀਂ ਪਤਾ ਕੀ ਬਣਨਾ ਕੀ ਨਹੀਂ।
ਵੇ ਤੂੰ ਚੁੱਪ ਕਰ ਜਾ, ਜ਼ਬਾਨ ਸੰਭਾਲ ਆਪਣੀ, ਮਾਰੂ ਵੱਟ ਕੇ ਤੇਰੇ ਇੱਕ।
ਸੰਭਾਲ ਇੱਥੇ ਆਪਣੀ।
ਕਰਦੀ ਕੀ ਫਿਰਦੇ ਆਏ ਹੋਰ ਨਵੀਆਂ ਤਾਜ਼ੀਆਂ ਡਾਂਗ।
ਤੇ ਇਸ ਗੱਲ 'ਚ ਨਾ ਭਲੀ ਭਾਂਤੀ ਦਾਦੀ ਸੇਵਾ ਕਰੇ ਕਰੋ ਮਾਂ ਨਾਲ, ਠੀਕ ਆ ਨਾ?
ਸੇਵਾ ਕਰਨ ਤੁਸੀਂ ਜੋ ਹੈਗੇ ਜਿਤਨੇ ਪਿਓ ਪੁੱਤ, ਮੇਰੀ ਸੇਵਾ ਕਰਨ ਦੀ ਕੀ ਲੋੜ ਆ?
ਹਾਂ, ਕੋਈ ਗੱਲ ਨੀ। ਕੋਈ ਗੱਲ ਨਹੀਂ।
ਸੇਵਾ ਕਰਿਆ ਕਰੋ।
ਐਵੇਂ।
ਤੁਸੀਂ ਕਰੀ ਜਾਓ ਸੇਵਾ ਰਲ ਕੇ, ਠੀਕ ਵਾ ਨਾ?
ਓਏ ਮੰਮੀ, ਆ ਵੇ ਤੇਰੇ ਨਾਲ ਮੱਥਾ ਨਹੀਂ ਮਾਰ ਸਕਦਾ ਇੱਥੇ, ਠੀਕ ਆ ਨਾ? ਆ ਵੇ ਤੇਰੇ ਪੈਰੀ ਹੱਥ ਲਾਈ, ਠੀਕ ਆ?
ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਦੇ ਸਿਰ ਤੇ ਕੀ ਧੂੜਿਆ ਵਾ। ਆਉਂਦੇ ਜਾਂਦੇ ਦਾਦੀ ਦੇ ਪੈਰਾਂ ਨੂੰ ਹੱਥ, ਆਉਂਦੇ ਜਾਂਦੇ ਦਾਦੀ ਦੇ ਮੂੰਹ ਪੂੰਝਦੇ ਆ, ਕਦੀ ਕੁਛ ਕਦੀ ਕੁਛ। ਹੈ ਇਹਨਾਂ ਦਾ ਪਤਾ ਨਹੀਂ ਲੱਗਦਾ ਕੁਛ ਵੀ। ਹੁਣ ਦਾਦੀ ਨੂੰ ਲੈ ਕੇ ਡਾਕਟਰ ਕੋਲ ਜਾਣਾ, ਹੁਣ ਫਿਰ ਬੋਬਾ ਲਾ ਕੇ ਆਉਣਗੇ ਨਾ ਉੱਥੇ। ਦਾਦੀ ਨੇ ਜਿਹੜਾ ਇੱਥੇ ਭਲਵਾਨ ਬਣਨਾ ਵਾ ਹੁਣ। ਸਮਝ ਨਹੀਂ ਆਉਂਦੀ ਵੀ ਕਿੱਦਾਂ ਡੱਕਾਂ ਇਹਨਾਂ ਨੂੰ ਮੈਂ। ਕੋਈ ਮੇਰੀ ਗੱਲ ਸੁਣਨ ਨੂੰ ਤਿਆਰ ਹੀ ਨਹੀਂਗਾ, ਸਾਰੇ ਦਾਦੀ ਦੇ ਗੁਣ ਹੀ ਗਾਈ ਜਾਂਦੇ ਆ। ਚੱਲ ਮਨਾ, ਉੱਠ ਕੇ ਕੰਮ ਵੇਖ ਕੋਈ, ਉਹ ਤੇ ਤੈਨੂੰ ਆਪੇ ਹੀ ਕਰਨੇ ਪੈਣੇ ਆ।